ਦੀ ਵੀ ਸੇਵਾ ਸਾਡੇ ਵੀ ਇੱਥੇ ਪੂਰੀ ਆ। ਤੇ ਆਪਾਂ ਪਹਿਲਾਂ ਅੰਦਰ ਬੈਠੇ ਸੀ ਨਾ, ਤੇ ਯਾਰ ਸਵਾਲ ਨਹੀਂ ਸਾਨੂੰ ਪਤਾ ਸੀ ਵੀ ਕੀ ਪੁੱਛਣੇ ਆ। ਹੁਣ ਅਸੀਂ ਥੋੜੇ ਸਵਾਲ ਲੈ ਕੇ ਆਏ ਆ ਤੇ ਆਪਾਂ ਬੇਬੇ ਤੋਂ ਪੁੱਛਦੇ ਆ ਹੁਣ ਸਵਾਲ ਵੀ ਕਿੱਦਾਂ ਦੇ ਹਨਾ ਸਵਾਲ ਹੁਣ ਪੁੱਛ ਸਕਦੇ ਆ ਆਪਾਂ।
ਹੂੰ।
ਤੇ ਪਹਿਲਾ ਸਵਾਲ 2 ਕਰੋੜ ਦਾ ਨਹੀਂ ਹੈਗਾ ਇਹ। ਪਹਿਲਾ ਸਵਾਲ ਵੀ ਤੇਰੇ ਜਿਹੜੇ ਆਪਦੇ ਭੈਣ ਭਰਾ ਸੀ ਹਨਾ,
ਹਾਂ।
ਇਹ ਉਦੋਂ ਉਹਨਾਂ ਨਾਲ ਪਿਆਰ ਕਿੱਦਾਂ ਸੀ ਤੇ ਅੱਜ ਕੱਲ ਜਦੋਂ ਵੱਡੇ ਹੋ ਗਏ ਉਦੋਂ ਹੁਣ ਕਿੱਦਾਂ?
ਛੋਟੇ ਹੁੰਦਿਆਂ ਤਾਂ ਬਾਹਲਾ ਪਿਆਰ ਸੀ, ਕਦੇ ਲੜੇ ਨਹੀਂ ਸੀ ਅਸੀਂ, ਇਕੱਠੇ ਖੇਡਦੇ ਹੁੰਦੇ, ਇਕੱਠੇ ਬਹਿੰਦੇ ਉੱਠਦੇ ਹੁੰਦੇ। ਤੇ ਖੇਤ ਉਹ ਖੇਤੀ ਕਰਦਾ ਸੀ, ਇੱਕ ਡਰਾਈਵਰ ਸੀ ਕਲਕੱਤੇ ਗੱਡੀਆਂ ਚਲਾਉਂਦਾ ਸੀ।
ਗੱਡੀਆਂ ਕਾਹਦੀਆਂ ਸੀ ਤੁਹਾਡੀ?
ਟਰੱਕ।
ਹੂੰ ਹੂੰ
ਟਰੱਕ ਸੀ, ਬਾਪੂ ਜੀ ਮੇਰਾ ਡਰਾਈਵਰ ਸੀ, ਉਹ ਵੀ ਗੱਡੀ ਚਲਾਉਂਦਾ ਸੀ, ਉਹਦੇ ਕੋਲ ਵੀ ਸੀਗੀ ਐ ਜੀ ਗੱਡੀ। ਉਹ ਡਰਾਈਵਰ ਸੀ।
ਉਦੋਂ ਕੱਲ ਟਰੱਕ ਡਰਾਈਵਰ ਇੰਡੀਆ ਵੀ ਬਹੁਤ ਸੀ ਨਾ, ਪੰਜਾਬ 'ਚ ਵੀ ਬਹੁਤ ਸੀ।
ਹਾਂ।
ਅੱਜ ਕੱਲ ਨਹੀਂ ਇੰਨੇ ਟਰੱਕ ਡਰਾਈਵਰ ਹੈਗੇ।
ਹੂੰ। ਤੇ ਉਹ ਗੱਡੀ ਚਲਾਉਂਦਾ ਸੀ। ਜਿਵੇਂ ਆ ਬਰਾਤ, ਹੁਣ ਉਦੋਂ ਬਰਾਤ ਲੈ ਕੇ ਜਾਂਦੇ ਹੁੰਦੇ ਗੱਡੀਆਂ ਤੇ ਹੀ। ਫਿਰ ਬਾਪੂ ਜੀ ਨੇ ਕਦੇ ਅੰਬੀ ਉਹ ਨਹੀਂ ਸੀ ਪੀਤੀ, ਸ਼ਰਾਬ ਸਰੂਬ ਨਹੀਂ ਸੀ ਪੀਤੀ, ਉਹਨੂੰ ਤਾਂ ਚਾਹ ਦਾ ਵੀ ਨਹੀਂ ਸੀ ਵੈਲ। ਤੜਕੇ ਹੱਥ ਨੇ ਲੱਸੀ ਵੀ ਪੀਂਦਾ ਸੀ। ਤੇ ਜੇ ਕਿਸੇ ਨੇ ਬਰਾਤ ਜਾਣਾ, ਅਗਲੇ ਨੇ ਕਹਿਣਾ ਕਿੰਨੇ ਪੈਸੇ, ਜੇ ਉਹਨੇ 500 ਮੰਗਣਾ, ਲੋਕ ਅਗਲੇ ਨੇ ਕਹਿਣਾ ਲੈ ਬੱਸ ਤੇ ਤਾਂ 5 ਰੁਪਈਏ ਲੱਗਦੇ।
ਅੱਛਾ,
5 ਰੁਪਈਏ ਲੱਗਦੇ ਨੇ ਵੀ ਤੂੰ ਗੱਡੀ ਦੇ ਇੰਨੇ ਪੈਸੇ ਲੈਣਾ।
कैसे कैसे लोग रहते हैं यार यहाँ पर।
ਗੱਡੀ ਟਰੱਕ ਤੇ ਜਾਂਦੀ ਸੀ ਬਰਾਤ?
ਹਾਂ, ਦੂਜੀ ਆ ਜਿਵੇਂ ਹੁਣ ਆਹ ਨਹੀਂ ਹੈਗੀਆਂ
ਟੈਂਪੋ ਟਰੈਵਲ।
ਜਿਹੜੀਆਂ ਆਹ ਜਿਵੇਂ ਆਪਣੀ ਨਹੀਂ ਹੈਗੀ ਸੀ ਆਹ ਦੂਜੀ ਪਹਿਲਾਂ,
ਕਿਹੜੀ?
ਕੀ ਕਹਿੰਦੇ ਨੇ ਉਹਨੂੰ, ਆ ਜੀਪ ਵਾਂਗੂ ਹੁੰਦੀਆਂ ਉਹ।
ਸਵਿਫਟ ਹੈ। ਅੱਛਾ ਜੀ, ਵਾਂਗੂ ਆਪਣੇ ਕੋਲ ਥਾਰ।
ਹਾਂ, ਥਾਰ ਨਹੀਂ ਸੀ, ਆਹੋ ਵੀ ਉਵੇਂ ਹੀ ਹੁੰਦੀਆਂ ਸੀ ਜਾਣੀ ਉਹਨੂੰ ਤਾਂ ਮੈਨੂੰ ਨਾਂ ਨਹੀਂ ਆਉਂਦਾ, ਮਹਿੰਦਰਾ ਮੁੰਦਰਾ ਵਾਲੀਆਂ।
ਅੱਛਾ,
ਉਹ 'ਚ ਬਹਿੰਦੇ ਹੁੰਦੇ 10 ਬੰਦੇ ਬੈਠ ਜਾਂਦੇ ਸੀ।
ਆਪਣੇ ਕੋਲ ਉਦੋਂ ਗੱਡੀ ਹੈਗੀ ਤੁਹਾਡੇ ਕੋਲ?
ਹਾਂ, ਮੇਰੇ ਬਾਪੂ ਜੀ ਕੋਲ ਸੀਗੀ।
ਕਿਹੜੀ ਗੱਡੀ ਸੀ?
ਲੇਕਿਨ ਇੱਕ ਸੈਕਿੰਡ।
ਕਿਹੜੀ ਗੱਡੀ ਸੀ?
ਮੈਂ ਕਿਹਾ ਪਤਾ ਨਹੀਂ ਹੁਣ ਮੈਨੂੰ ਨਾਂ ਨਹੀਂ ਆਉਂਦਾ ਉਹਦਾ, ਵੀ ਉਹ ਐ ਡਰਾਈਵਰੀ ਕਰਦਾ ਸੀ, ਜਿਵੇਂ ਕਿਸੇ ਨੂੰ ਲੈ ਗਿਆ, ਬਰਾਤ ਲੈ ਗਿਆ ਕਿਸੇ ਦੀ।
ਅੱਛਾ,
ਨਾਲੇ ਸ਼ਰਾਬ ਦੀ ਬੋਤਲ ਦੇ ਦਿੰਦੇ ਸੀ, ਨਾਲੇ ਲੱਡੂ ਜਲੇਬੀਆਂ ਦੇ ਦਿੰਦੇ ਸੀ ਤਿੰਨ ਸਾਰੀਆਂ।
ਤੇ ਅੱਜ ਕੱਲ ਤਾਂ ਵੀ ਜਿਵੇਂ 5 ਰੁਪਏ ਦੀ ਕੋਈ ਵੈਲਿਊ ਨਹੀਂ ਹੈਗੀ ਮਤਲਬ।
ਨਾ, ਉਦੋਂ ਤਾਂ ਚਾਨੀ ਦਾ ਠਿਆਨੀ ਦੀ ਚੁਆਨੀ ਠਿਆਨੀ ਦੀ ਕਿਤਾਬ ਕਾਪੀ ਆ ਜਾਂਦੀ ਸੀ। ਫਿਰ ਭਾਈਆਂ ਨੇ ਅੱਠ।
ਤੂੰ ਕਿੰਨਾ ਪੜ੍ਹੀ ਆ? 8 ਪੜ੍ਹੀ ਆ, ਓਕੇ।
ਫਿਰ ਉਹ ਗਾਹਾਂ ਜਾਣ ਨਹੀਂ ਸੀ ਦਿੰਦੇ ਵੀ ਹੁਣ ਬਸ ਇੰਨੀ ਪੜ੍ਹ ਕੇ ਹੁਣ ਘਰ ਦਾ ਕੰਮ ਕਰ।
ਅੱਛਾ,
ਗਾਹਾਂ ਹੁਣ ਠੁੱਲੀ ਵਾਲ ਜਾਣਾ ਪੈਂਦਾ ਜਾਂ ਠੀਕਰੀ ਵਾਲ ਜਾਣਾ ਪੈਂਦਾ, ਉੱਥੇ 10 ਦੇ ਸਕੂਲ ਸੀਗੇ, ਵੀ ਉੱਥੇ ਨਹੀਂ ਜਾਣਾ। ਹਾਂ, ਬਸ ਫਿਰ ਆਪਦਾ ਕੰਮ ਕਰਨ ਲੱਗ ਗਏ, ਦਰੀਆਂ ਬੁਣਨੀਆਂ, ਕੱਤ ਲਿਆ, ਕਪਾਹਾਂ ਚੁਗ ਲੀਆਂ, ਉਦੋਂ ਮੱਕੀਆਂ ਬੀਜਦੇ ਸੀ।
ਓਕੇ।
ਹੂੰ।
ਜਿਵੇਂ ਉਦੋਂ ਦੇ ਜਿਹੜੇ ਆ ਉਦੋਂ ਤਿਉਹਾਰ ਹੁੰਦੇ ਸੀ, ਜਿਵੇਂ ਦੀਵਾਲੀ, ਦੁਸਹਿਰਾ, ਹਨਾ?
ਹਾਂ, ਉਦੋਂ ਬਾਹਲਾ ਚਾਅ ਹੁੰਦਾ ਸੀ।
ਅੱਜ ਕੱਲ੍ਹ ਚਾਅ ਘੱਟ ਰਿਹਾ, ਮਤਲਬ ਵੀ ਸਾਰੇ ਪੰਜਾਬ।
ਹਾਂ, ਉਹਦਾ ਚੀਜ਼ ਮਸਾਂ ਬਣਦੀ ਸੀ, ਲੱਡੂ ਜਲੇਬੀਆਂ ਘਰੇ ਹੀ ਪਕਾਉਂਦੇ ਸੀ। ਦੀਵਾਲੀ ਆ ਗਈ, ਲੱਡੂ ਪਕਾ ਲਏ ਵੀ ਹੁਣ ਦੀਵਾਲੀ ਆਊ, ਲੱਡੂ ਪਕਾਵਾਂਗੇ। ਘਰ ਦੋ ਘਰ ਰਲ ਕੇ ਐਂ ਘਰੇ ਲੱਡੂ ਬਣਾ ਲੈਂਦੇ ਸੀ।
ਅੱਜ ਕੱਲ੍ਹ ਤਾਂ ਮਤਲਬ ਸਾਰੇ ਜਵਾਕ ਬਾਹਰ ਨੇ।
ਹਾਂ, ਸਾਰਾ ਦਿਨ ਹੀ ਚੱਲੀ ਜਾਂਦਾ ਹੁਣ ਤਾਂ।
ਊਂ ਵੀ ਸਾਰੇ ਜਵਾਕ ਬਾਹਰ ਨੇ ਅੱਜ ਕੱਲ੍ਹ। ਪਟਾਕੇ ਪਟੂਕੇ, ਉਦੋਂ ਪਟਾਕੇ ਚੱਲਦੇ ਸੀ?
ਹਾਂ, ਪਟਾਕੇ ਥੋੜ੍ਹੇ ਚੱਲਦੇ ਸੀ ਜਾਣੀ।
ਓਕੇ।
ਚੱਲਦੇ ਤਾਂ ਸੀਗੇ। ਲੋਹੜੀ ਨੂੰ ਆ ਭੂਤ ਪਿੰਨੇ ਕਰ ਲੈਂਦੇ, ਮੱਕੀ ਦੇ ਦਾਣਿਆਂ ਦੀਆਂ ਖਿੱਲਾਂ ਬਣਾ ਕੇ ਬਾਜਰੇ ਦੀਆਂ।
ਕਮੈਂਟ 'ਚ ਦੱਸੋ ਭੂਤ ਪਿੰਨੇ ਕੀ ਹੁੰਦੇ ਆ।
ਹਾਂ, ਵੀ ਲੋਹੜੀ ਨੂੰ ਉਹ ਬਾਜਰੇ ਦੀਆਂ ਭੂਤ ਪਿੰਨੇ ਕਰਦੇ ਬਣਾ ਕੇ ਭੱਠੀ ਤੇ, ਭੀੜ ਤੜਕੇ ਤੋਂ ਲੱਗ ਜਾਂਦੇ ਸੀ, ਆਥਣ ਤਾਈਂ ਵਾਰੀ ਆਉਂਦੀ ਸੀ ਭੱਠੀ ਤੇ। ਹੂੰ।
ਜਿਵੇਂ ਤੇਰੇ ਹੁਣ ਮੰਮੀ ਡੈਡੀ ਹੈ ਨਹੀਂ, ਹਨਾ?
ਨਾ, ਮੰਮੀ ਡੈਡੀ ਹੈ ਨਹੀਂ ਹੁਣ।
ਫਿਰ ਉਹਨਾਂ ਤੋਂ ਮਿਸ ਕਰਦੀ ਆ ਕਦੇ ਕਦੇ?
ਹਾਂ, ਯਾਦ ਤਾਂ ਆਉਂਦੇ ਹੀ ਨੇ ਔਰ ਹੁਣ ਪੁਰਾਣੀਆਂ ਯਾਦਾਂ।
ਅੱਛਾ।
ਦਾਦੀ ਬਥੇਰਾ ਪਿਆਰ ਕਰਦੀ ਸੀ, ਦਾਦਾ ਬਥੇਰਾ ਪਿਆਰ ਕਰਦਾ ਸੀ। ਮਸਾਂ ਦੇਖੇ ਸੀ ਉਹਨਾਂ ਨੇ ਤਾਂ ਵੀ ਇਕੱਲੇ ਮਗਰ ਸਾਡੇ ਇੰਨੇ ਜਵਾਕ ਨੇ।
ਹੂੰ। ਸਹੀ।
ਤੇ ਬਾਪੂ ਜੀ ਨੇ ਕਦੇ ਸਾਡੇ ਨੇ ਸਾਨੂੰ ਘੂਰਿਆ ਨਹੀਂ ਸੀ ਜਮਾਂ।
ਅੱਛਾ।
ਨਾਨਾ ਤੇ ਨਾਨੀ ਇਕਲੌਤੇ ਸੀ ਨਾ?
ਹਾਂ।
ਨਾਨੀ ਵੀ ਕੱਲੀ ਕੱਲੀ ਕੁੜੀ ਸੀ।
ਅੱਛਾ, ਨਾਨੀ ਵੀ ਇਕੱਲੀ ਸੀ, ਨਾਨਾ ਵੀ ਇਕੱਲਾ ਸੀ।
ਇਕੱਲੇ ਸੀ, ਹਾਂ।
ਨਾਨੀ ਕਲਕੱਤੇ ਤੋਂ ਸੀ।
ਅੱਛਾ।
ਕਲਕੱਤੇ ਤੋਂ ਸੀ, ਹਾਂ। ਉਹਦੇ ਬਾਪੂ ਜੀ ਦਾ ਕਲਕੱਤੇ ਹੋਟਲ ਸੀਗਾ ਪੂਰਾ।
ਕਲਕੱਤੇ ਤੋਂ ਵਿਆਹ ਕੇ ਲਿਆਏ ਸੀ।
ਅੱਛਾ, ਨਾਨੀ ਦਾ।
ਹੂੰ।
ਤਾਂ ਹੀ ਸਾਨੂੰ 500-500 ਰੁਪਈਆ ਦੇ ਦਿੰਦੀ ਸੀ।
जान दे देंगे इसके लिए। क्या बात कर रहे हो आप?
ਕਲਕੱਤੇ ਹੋਟਲ ਸੀ, ਵਾਹਲਾ ਸਮਾਨ ਦਿੱਤਾ ਸੀ ਕਲਕੱਤੇ ਦੀਆਂ ਚੀਜ਼ਾਂ।
ਹਾਂ, ਫਿਰ ਜਿਹੜੇ ਨਾਨੀ ਸੀ ਜਿਹੜੀ ਕਲਕੱਤੇ ਦੀ ਸੀ, ਉਹਨਾਂ ਨਾਲ ਹੁਣ ਤੁਹਾਡੀ ਜਾਣ ਪਛਾਣ ਹੈ ਨਹੀਂ?
ਬਸ ਉਹ ਮਾਮੇ ਜ਼ਮੀਨ ਇਹਨੇ ਵੇਚਤੀ ਆਪਦੀ। ਚਾਚੇ ਤਾਏ ਹੈਗੇ ਨੇ, ਝਨੇਰ ਹੈਗੇ ਨੇ, ਮਾਮਾ ਸੀਗਾ ਝਨੇਰ, ਤਾਏ ਦਾ ਮੁੰਡਾ ਇਹ ਸੀ ਮਾਮੇ ਜਹਾਂਗੀਰ ਵੀ ਸੀਗੇ ਚਾਚੇ ਤਾਏ।
ਅੱਛਾ। ਹੂੰ।
ਹਮ।
ਨਾ ਹੁਣ ਉਹਨਾਂ ਨਾਲ ਵਰਤਵਾ ਹੈ ਨਹੀਂ?
ਨਾ, ਹੁਣ ਵਰਤ ਵਰਤਾਵਾ ਹੈ, ਅਸੀਂ ਕਦੇ ਗਏ ਨਹੀਂ ਉਹਨਾਂ ਕੋਲ।
ਜਿਵੇਂ ਤੇਰੀ ਭਾਪੇ ਨਾਲ ਲੜਾਈ ਹੋ ਜਾਂਦੀ ਕਈ ਵਾਰ, ਫਿਰ ਮਤਲਬ ਵੀ ਲੜਦੇ ਰਹਿੰਦੇ ਤੁਸੀਂ, ਫਿਰ ਉਹਨੂੰ ਮਤਲਬ ਵੀ ਐਂ ਕਿ ਦੂਜੇ ਦਿਨ ਫਿਰ ਸਹੀ ਕਿਵੇਂ ਹੋ ਜਾਂਦੇ ਸੀ ਤੁਸੀਂ?
ਆਥਣ ਨੂੰ
ਹੱਥ ਨੂੰ ਸਹੀ ਉਹ ਕਿਵੇਂ ਹੋ ਜਾਂਦੇ ਸੀ?
ਉਹ ਜੇ ਲੜਦਾ ਸੀ, ਫਿਰ ਰੋਟੀ ਮੈਨੂੰ ਤਾਂ ਕਰਕੇ ਖਵਾਉਣੀ ਪੈਂਦੀ ਸੀ।
ये बढ़िया था गुरु।
ਹਾਂ, ਵੀ ਐ ਨਹੀਂ ਸੀ ਵੀ ਰੋਟੀ ਨਹੀਂ ਹੁਣ ਇਹਨੇ ਖਾਣੀ, ਆਉਂਦੀ ਲਾਹ ਕੇ ਰੋਟੀ ਵੀ ਦੇਣੀ।
ਹੂੰ।
ਲੜਾਈ ਝਗੜਾ ਵੀ ਹੁੰਦਾ ਸੀ।
ਮਤਲਬ ਇਹ ਨਹੀਂ ਸੀ ਵੀ ਅਗਲੀ ਕਹਿੰਦੀ ਮੈਂ ਨਹੀਂ ਆਉਂਦੀ।
ਨਾ ਨਾ, ਇਹੋ ਜਿਹਾ ਕੁਛ ਤਾਂ ਸਾਡੇ ਹੈ ਨਹੀਂ ਸੀ ਵੀ ਮੈਂ ਨਹੀਂ ਆਉਂਦੀ।
ਅੱਜ ਕੱਲ੍ਹ ਦੇ ਟਾਈਮ ਦੇ ਹਿਸਾਬ ਨਾਲ ਜਿਵੇਂ ਅਗਲੀ ਕਹਿੰਦੀ ਮੈਂ ਤਾਂ ਡਿਵੋਰਸ ਦੇਣਾ, ਉਦੋਂ ਡਿਵੋਰਸ?
ਨਾ ਨਾ, ਉਦੋਂ ਡਿਵੋਰਸ ਨਹੀਂ ਸੀ ਉਦੋਂ ਤਾਂ ਵੀ ਜਿੱਥੇ ਕਿ ਮਾਂ ਪਿਓ ਨੇ ਤੋਰਤਾ, ਇੱਥੋਂ ਅਰਥੀ ਹੋਈ ਨਿਕਲੇ,
ये बड़ी अच्छी बात कही आप।
ਰੁੱਸ ਕੇ ਨਹੀਂ ਜਾਣਾ।
ਮਤਲਬ ਵੀ ਅੱਜ ਕੱਲ੍ਹ ਦੀਆਂ ਕੁੜੀਆਂ ਸੁਣ ਲਓ ਵੀ ਉਦੋਂ ਜਿਹੜਾ ਟਾਈਮ ਸੀ, ਉਦੋਂ ਟਾਈਮ ਇਦਾਂ ਦਾ ਸੀ ਵੀ ਜੇ ਕੋਈ ਕਿਸੇ ਨੇ ਘਰੋਂ ਤੋਰਤੀ ਹੈ ਨਾ, ਤਾਂ ਵੀ ਮਤਲਬ ਕਈ ਕੁੜੀਆਂ ਬਹੁਤ ਸਿਆਣੀਆਂ ਅੱਜ ਕੱਲ੍ਹ ਵੀ।
ਹਾਂ, ਭਾਂਡਾ ਤਿਆਗ ਦਿੰਦਾ ਸੀ ਅਗਲਾ, ਜਿਹਦੀ ਕੁੜੀ ਛੱਡੀ ਸੀ ਜਾਂ ਘਰ ਵਾਲੀ ਛੱਡੀ ਸੀ, ਉਹਨਾਂ ਦਾ ਪਿੰਡ ਦੇ ਲੋਕ ਭਾਂਡਾ ਤਿਆਗ ਦਿੰਦੇ ਸੀ।
ਹਾਂ।
ਭਾਂਡਾ ਤਿਆਗ ਵੀ ਦੱਸਿਓ ਕਮੈਂਟ 'ਚ ਕੀ ਹੁੰਦਾ।
ਹਾਂ, ਵੀ ਉਹਨਾਂ ਦਾ ਖਾਣਾ ਪੀਣਾ ਬੰਦ ਕਰ ਦਿੰਦੇ ਸੀ, ਇਹਦੇ ਘਰੇ ਕਿਸ ਨਹੀਂ ਲੈਣ, ਦਾਲ ਪਾਣੀ ਦੇ ਅੱਗੇ ਸਾਂਝ ਹੁੰਦੀ ਸੀ, ਆਟੇ ਪਾਣੀ ਦੀ ਵੀ ਸਾਂਝ ਹੁੰਦੀ ਸੀਗੀ।
ਹੂੰ
ਜੇ ਇੱਕ ਦਿਨ ਨਹੀਂ ਸੀ ਆਟਾ ਦੂਜੇ ਘਰੋਂ ਮੰਗ ਲਿਆਉਂਦਾ ਸੀ ਅਗਲਾ। ਸਬਜ਼ੀ ਉਦੋਂ ਕਿਹੜਾ ਸੀਖਾਂ ਮਚਾਉਂਦੇ ਸੀ, ਉਦੋਂ ਅੱਗ ਵੀ ਮੰਗ ਕੇ ਲਿਆਉਂਦੇ ਸੀ, ਗੋਹਾ ਵੀ ਦਬਦੇ ਸੀ ਚੁੱਲ੍ਹੇ 'ਚ। ਜੇ ਅਗਲੇ ਤੇ ਬੁਝ ਜਾਂਦੀ ਫਿਰ ਗੁਆਂਢੀਆਂ ਦੇ ਮੰਗਣ ਵਗ ਜਾਂਦੇ ਵੀ ਅੱਗ ਨਹੀਂ।
ਹੂੰ।
ਸਰਫੇ ਕਰਦੇ ਸੀ ਲੋਕ।
ਤੇ ਜਿਹੜੇ ਤੇਰੇ ਭੈਣ ਭਰਾ ਛੋਟੇ ਹੁੰਦੇ ਸੀ, ਤੈਨੂੰ ਮਤਲਬ ਸਟ੍ਰਿਕਟ ਹੁੰਦੇ ਸੀ ਵੀ ਹਾਂ ਵੀ ਤੂੰ ਇੱਧਰ ਨਹੀਂ ਜਾਣਾ, ਉੱਧਰ ਨਹੀਂ ਜਾਣਾ, ਜਿਵੇਂ
ਭਰਾ ਭਰਾ।
ਛੋਟਾ ਛੋਟਾ ਭਰਾ ਉਹ ਹੁੰਦਾ ਸੀ ਕਾਚਾ ਜਿਹੜਾ ਉਹ ਹੁੰਦਾ ਸੀ,
ਭਰਾ ਹੈ? ਛੋਟਾ ਭਰਾ ਜਾਣੀ ਹਾਂ। ਸਾਡੀ ਬੇਬੇ ਦੀ ਰਿਸ਼ਤੇਦਾਰੀ ਕਾਫੀ ਨੇ, ਮਤਲਬ ਕਾਫੀ ਨੇ।
ਉਹ
कुछ भी, कुछ भी।
ਟੋਕਦਾ ਸੀ ਨਾ ਵੀ ਤੀਆਂ ਤੇ ਨਹੀਂ ਜਾਣਾ। ਰੇੜੂਆ ਲੈ ਹੈਗਾ ਸੀ ਸਾਡੇ ਵੀ ਸੁਣਨਾ ਨੀ, ਉਹਨੂੰ ਜਿੰਦਾ ਲਾ ਜਾਂਦਾ ਸੀ।
ਅੱਛਾ, ਰੇਡੀਓ ਵੀ ਨਹੀਂ ਸੁਣਨ ਦਿੰਦੇ ਸੀ।
ਨਾ, ਰੇਡੂਆ ਵੀ ਨਹੀਂ ਸੁਣਨਾ ਦਿੰਦਾ। ਉਹ ਆਪ ਸੁਣਦਾ
ਰੇਡੀਓ ਤੇ ਵੀ ਜੇ
ਮਤਲਬ ਉਹ ਚੰਗੀ ਚੀਜ਼ ਸੀ ਉਦੋਂ ਤੁਹਾਡੇ ਲਈ ਜਾਂ ਮਾੜੀ ਚੀਜ਼ ਸੀ?
ਸੀ। ਵਧੀਆ ਸੀ ਵੀ ਚੱਲ ਆਪਦਾ ਕੰਮ ਲੱਗੇ ਰਹਿੰਦੇ ਸੀ।
ਹੂੰ।
ਹੂੰ।
ਫਿਰ ਟਾਈਮ ਪਾਸ ਕਿੱਦਾਂ ਕਰਦੇ?
ਟਾਈਮ ਪਾਸ ਲਾ ਟਾਈਮ ਪਾਸ ਤਾਂ ਉਦੋਂ ਵਾਧੂ ਹੁੰਦਾ ਸੀ।
ਨਹੀਂ, ਟਾਈਮ ਪਾਸ ਕਿਵੇਂ? ਤੁਸੀਂ ਏਦਾਂ ਤਾਂ ਨਹੀਂ ਗੇੜੀਆਂ ਕਰ, ਸਕੂਟਰੀ ਤਾਂ ਹੁੰਦੀ ਨਹੀਂ ਸੀ।
ਵੀ ਨਾ ਨਾ, ਸਕੂਟਰੀ ਤੇ ਨਹੀਂ ਸੀ, ਕਿਤੇ ਨਹੀਂ ਸੀ ਜਾਣਾ, ਤੁਰ ਕੇ ਹੀ ਜਾਂਦੇ ਸੀ ਅਸੀਂ ਤਾਂ।
ਹਾਂ।
ਮਾਂਗੇ ਵਾਲ ਮੱਸਿਆ ਤੇ ਨਹਾਉਣ ਵੀ ਤੁਰ ਕੇ ਜਾਂਦੀਆਂ ਸੀ। ਹੂੰ।
ਅੱਜ ਕੱਲ੍ਹ ਮੱਸਿਆ ਨਾ, ਪਹਿਲਾਂ ਮੱਸਿਆ ਬਹੁਤ ਇੰਪੋਰਟੈਂਟ ਮੰਨਦੇ ਸੀ ਮੱਸਿਆ ਨੂੰ, ਗੁਰਦੁਆਰੇ ਜਾਂਦੇ, ਨਹਾਉਂਦੇ, ਅਗਲਾ ਲੰਗਰ ਪਾਣੀ ਛਕ ਕੇ ਆਉਂਦੇ।
ਹੂੰ।
ਅੱਜ ਕੱਲ੍ਹ ਉਹ ਮੈਨੂੰ ਨਹੀਂ ਲੱਗਦਾ, ਬਹੁਤ ਬੰਦੇ ਭੁੱਲਦੇ ਜਾ ਰਹੇ ਹਨਾ।
ਨਾ, ਹੁਣ ਨੀ।
ਜਿਵੇਂ ਅਸੀਂ ਆਪ ਵੀ ਹਾਂ, ਅਸੀਂ ਤਾਂ ਕਦੇ ਗਏ ਨਹੀਂ।
ਕੰਮਾਂ ਤੋਂ ਹੀ ਨਹੀਂ ਸੀ ਵਿਹਲ ਮਿਲਦਾ।
ਹੂੰ ਹੂੰ
ਕਪਾਹਾਂ ਚੁਗਲੀਆਂ, ਉਹ ਵੀ ਇਕੱਠੀਆਂ ਸਹੇਲੀਆਂ ਚੁਗਦੀਆਂ ਬਿੜੀਆਂ ਕਰਕੇ ਵੀ ਅੱਜ ਤੇਰੇ ਖੇਤ ਜਾਣਾ ਚੁਗਣ, ਅੱਜ ਮੇਰੇ ਖੇਤ ਜਾਣਾ।
ਹੂੰ।
ਫਿਰ ਅਸੀਂ ਕੱਤਦੀਆਂ ਇਕੱਠੀਆਂ ਹੀ, ਫਿਰ ਉਹਨਾਂ ਦਾ ਕੱਤ ਕੇ ਸੂਤ ਬਣਾ ਕੇ ਫਿਰ ਦਰੀਆਂ ਇਕੱਠੀਆਂ ਬੁਣਦੀਆਂ, ਖੇਸ ਬੁਣਦੀਆਂ।
ਚਰਖਾ ਕਿੰਨਾ ਕੱਤਿਆ?
ਹੈਂ, ਚਰਖੇ ਬਾਹਲੇ ਕੱਤੇ ਨੇ ਚਰਖੇ, ਸੇਮੀਆਂ ਵੀ।
ਚਰਖਾ ਵੀ ਸੀ ਆਪਣੇ ਘਰੇ, ਉਹ ਤੇਰਾ ਸੀ?
ਹੁਣ ਤਾਂ ਸਾਰੀ ਚੀਜ਼ ਮੁੱਲ ਦੀ ਆ, ਉਦੋਂ ਤਾਂ ਸੇਮੀਆਂ ਵੀ ਘੜੇ ਤੇ ਵੱਟਦੀਆਂ ਸੀ।
ਹਾਂ। ਮੈਂ ਤੈਨੂੰ ਕਈ ਵਾਰ ਛੋਟੇ ਹੁੰਦੇ ਨੂੰ ਦੇਖਿਆ, ਤੂੰ ਵੱਡੀ ਸਾਰੀ ਪਰਾਲੀ ਸੇਮੀਆਂ ਦੀ ਸਿਰ ਤੇ ਹੀ ਚੱਕ ਲਿਆਉਂਦੀ ਸੀ।
ਹਾਂ,
ਹੈਂ, ਐਡੀ ਜਾਨ ਕਿੱਥੇ ਸੀ ਤੇਰੇ 'ਚ?
ਪਰਾਲੀ ਨਹੀਂ, ਪਰਾਲੀ ਨਹੀਂ, ਪਰਾਲੀ ਨਹੀਂ ਹੁੰਦੀ, ਪੰਡ।
ਪੰਡ ਪੰਡ ਹੈ ਨਾ, ਜਾਨ ਵਾਲੀ ਸੀ ਤੇਰੇ 'ਚ ਵੀ ਹੈ।
ਪੰਡ ਸੀ। ਕੰਮ ਬਹੁਤ ਕੀਤਾ ਫਿਰ ਬਾਪੂ ਜੀ। ਪਿੰਡ ਸਾਰਾ ਸਾਨੂੰ ਸਰਾਉਂਦਾ ਸੀ, ਇੱਕ ਮੈਨੂੰ, ਇੱਕ ਮੇਰੀ ਸਹੇਲੀ ਬਲਜਿੰਦਰ ਸੀ ਜਿਹੜੀ ਲੰਮੇ ਜੱਟਪੁਰੇ ਵਿਆਹੀ ਆ।
खत्म, बाय बाय, टाटा।
ਅੱਛਾ।
ਵੀ ਇਹਨਾਂ ਨੇ ਖੇਤੀ ਦਾ ਵੀ ਕੰਮ ਕੀਤਾ, ਘਰ ਦਾ ਵੀ ਕੰਮ ਕੀਤਾ। ਖੇਤ ਵੀ ਅਸੀਂ ਹਰਾ ਲਿਆਉਣਾ, ਕੁਤਰਨਾ ਵੀ, ਇੰਜਣ ਵੀ ਚਲਾਏ ਨੇ, ਨੱਕੇ ਵੀ ਵੱਢੇ ਨੇ, ਸਾਰਾ ਕੁਛ।
ਤੇ ਜਿਹੜੀਆਂ ਤੇਰੀਆਂ ਦੋ ਭੈਣਾਂ ਹੋਰ ਨੇ, ਉਹ ਵਧੀਆ ਨੇ?
ਹੂੰ। ਉਹ ਵਧੀਆ ਨੇ, ਉਹ ਇੱਕ ਤਾਂ ਕੈਨੇਡਾ 'ਚ ਹੀ ਆ
ਹੂੰ।
ਤੇ ਛੋਟੀ
ਇੱਕ ਤੇਰਾ ਭਰਾ ਸੁਣਿਆ ਵੀ ਵਿਆਹ ਕਰਕੇ ਘਰੋਂ ਭੱਜ ਗਿਆ ਸੀ।
ਵੀ
ਕਹਿੰਦਾ ਸੀ ਮੈਂ ਵਿਆਹ ਨਹੀਂ ਕਰਾਉਣਾ ਵੀ। ਹਾਂ, ਵੀ ਉਹ ਕਹਿ ਫਿਰ ਅਸੀਂ ਉਹ ਪੱਕ ਕਰਨ ਆ ਗਏ ਸੀ।
ਇਹ ਤਾਂ ਫੜਦੀ ਨਹੀਂ, ਇਹ ਤਾਂ ਤੂੰ ਤਾਂ ਪੁੱਛ ਲਿਆ, ਇਹਨੇ ਤਾਂ ਬੋਲਣਾ ਹੀ।
ਹੋਰ
ਸਾਡੇ ਕੋਲ ਚਾਹ ਹੈਗੀ ਆ, ਕਈ ਪੋਡਕਾਸਟ ਵਾਲੇ ਚਾਹ ਦਿੰਦੇ ਨਹੀਂ, ਅਸੀਂ ਦਿੰਦੇ ਆ।
ਹਾਂ, ਉਦੋਂ ਤਾਂ ਇੱਕ ਇੱਕ ਜਾਣਾ ਵਿਆਹਿਆ ਹੁੰਦਾ, ਅਗਲਾ ਕਹਿੰਦਾ ਸਾਰਿਆਂ ਨੇ ਥੋੜਾ ਵਿਆਹ ਕਰਾਉਣੇ ਨੇ।
ਤੇ ਜਿਹੜਾ ਆਪਣਾ ਉਹ ਸੀ, ਉਹ ਕੌਣ ਸੀ ਯਾਰ, ਉਹ ਲੰਗ ਮਾਰਦਾ ਸੀ, ਕੌਣ ਸੀ?
ਕੌਣ? ਜਸਵੰਤ ਮਾਮਾ, ਉਹੀ ਭੱਜਿਆ
ਜਸਵੰਤ ਵੱਡਾ ਮਾਮਾ
ਉਹੀ ਭੱਜਿਆ ਸੀ।
ਸੀ ਘਰੋਂ।
साला ये दुख का खत्म नहीं होता बे।
ਕਹਿੰਦਾ ਮੈਂ ਵਿਆਹ ਨਹੀਂ ਕਰਾਉਣਾ, ਵੀ ਭੱਜ ਗਿਆ ਫਿਰ।
ਡਰਾਈਵਰੀ ਸਿੱਖਣ ਗਏ ਸੀ ਕਲਕੱਤੇ।
ਅੱਛਾ।
ਟਰੱਕ ਥੱਲੇ ਆ ਗਿਆ ਸੀ ਉਹ।
ਅੱਛਾ।
3 ਸਾਲ ਉੱਥੇ ਜ਼ਿਆਦਾ ਭਰਿਆ ਹੋਇਆ ਟਰੱਕ ਸੀ, ਉੱਤੇ ਪੈ ਗਿਆ, ਨੀਂਦ ਆ ਗਈ, ਉਹ ਥੱਲੇ ਡਿੱਗ ਪਿਆ।
ਅੱਛਾ।
ਮਗਰ ਟਰੱਕ ਵਾਲਿਆਂ ਨੇ ਚੱਕਿਆ ਉੱਤੋਂ ਦੀ, ਲੱਤਾਂ ਦੇ ਉੱਤੋਂ ਦੀ ਲੰਘ ਗਿਆ ਸੀ।
ਉਦੋਂ ਕੱਲ, ਅੱਜ ਕੱਲ੍ਹ ਤਾਂ ਪਿੰਡਾਂ 'ਚ ਮਤਲਬ ਕਿਤੇ ਵੀ ਲੜਾਈ ਹੋ ਜੇ ਬੰਦਾ ਹਥਿਆਰ ਲਿਆਉਂਦਾ ਹੈ ਨਾ, ਕੁਛ ਵੀ। ਉਦੋਂ ਲੜਾਈਆਂ ਕਿੱਦਾਂ ਦੀਆਂ ਹੁੰਦੀਆਂ ਜੇ ਤੂੰ ਦੇਖੀਆਂ?
ਹੁਣ ਤਾਂ ਲੜਾਈਆਂ ਸੋਟੀਆਂ ਨਾਲ, ਇੱਟਾਂ ਨਾਲ ਹੁੰਦੀ। ਹੁਣ ਇਹੋ ਜਿਹੇ ਹਥਿਆਰ।
ਉਦੋਂ ਪੁਲਿਸ ਹੁੰਦੀ ਸੀ?
ਪੁਲਿਸ ਹੁੰਦੀ ਸੀ, ਹਾਂ, ਪੁਲਿਸ ਵੀ ਹੁੰਦੀ ਸੀ।
ਆਸਟ੍ਰੇਲੀਆ ਤੇ ਪੰਜਾਬ 'ਚ ਤੈਨੂੰ ਫਰਕ ਕੀ ਲੱਗਿਆ? ਹੁਣ ਤੂੰ ਉੱਥੇ ਜਾਣਾਗਾ, ਤੈਨੂੰ ਫਰਕ ਲੱਗੂਗਾ, ਤੂੰ ਇੱਥੇ ਆ, ਇੱਥੇ ਕੀ ਫਰਕ ਆ?
ਇੱਥੇ ਵਧੀਆ ਫਰਕ, ਮੈਨੂੰ ਤਾਂ ਉਹ ਲੱਗਦਾ ਨਹੀਂ ਵੀ ਉੱਥੇ, ਅਸੀਂ ਉੱਥੇ ਵੀ ਘਰੇ ਅੰਦਰ ਹੀ ਰਹਿੰਦੇ ਸੀ, ਵੀ ਇੱਥੇ ਵੀ ਅੰਦਰ ਹੀ ਵਧੀਆ ਰਹਿੰਦੇ ਘੁੰਮਣ ਘਮਾਉਣ ਨੂੰ ਕਦੇ ਮੈਂ ਕਿਤੇ।
ਤੇ ਉੱਥੇ ਜ਼ਿਆਦਾ ਗਰਮੀ ਆ, ਜ਼ਿਆਦਾ ਠੰਡ ਆ, ਇੱਥੇ ਜ਼ਿਆਦਾ ਉਹ ਕੀ ਮੌਸਮ ਦਾ ਕਿੱਦਾਂ ਫਰਕ ਹੈ?
ਹਾਂ, ਉੱਥੇ ਬਾਹਲੀ ਗਰਮੀ ਹੈ, ਇੱਥੇ ਇੱਕੋ ਜਿਹਾ ਹੀ ਮੌਸਮ ਆ ਵੀ ਨਾ ਗਰਮੀ ਆ ਨਾ ਠੰਡਾ ਬਾਹਲੀ।
ਜਿਵੇਂ ਆਹ ਮੌਸਮ ਹੁਣ ਪਹਿਲਾਂ ਧੁੱਪ ਸੀ, ਤੁਸੀਂ ਦੇਖਿਆ ਪਹਿਲਾਂ ਧੁੱਪ ਸੀ, ਹੁਣ ਬੱਦਲ ਹੋ ਗਏ, 10 ਮਿੰਟਾਂ 'ਚ ਬੱਦਲ ਹੋ ਗਏ।
ਨਾ ਵਧੀਆ ਮੌਸਮ ਵੀ ਇੱਥੇ ਵਧੀਆ, ਅਗਲਾ ਅੰਦਰ ਹੀਟ ਲਾ ਲੈਂਦਾ, ਠੰਡ ਹੁੰਦੀ ਹੈ।
ਤੇ ਸਾਡੀ ਬੇਬੇ ਨੇ ਬਿਜ਼ਨਸ ਕਲਾਸ ਵੀ ਦੇਖ ਲਈ ਹੈਂ, ਉਹ ਬਿਜ਼ਨਸ ਕਲਾਸ ਵਧੀਆ ਲੱਗੀ?
ਹਾਂ,
ਨਹੀਂ।
ਜਿਹੜੇ ਬੰਦੇ ਕਮਾਉਂਦੇ ਆ ਨਾ, ਆਪਦੀ ਬੇਬੇ ਨੂੰ ਇੱਕ ਵਾਰ ਜ਼ਰੂਰ ਬਿਜ਼ਨਸ ਕਲਾਸ 'ਚ ਘੁਮਾਓ ਤਾਂ ਕਿ ਉਹ ਦੇਖ ਸਕਣ ਨਾ, ਡਿਫਰੈਂਸ ਦੇਖ ਸਕਣ ਵੀ ਜੇ ਤੇ ਪਿੱਛੇ ਬਹਿਣੀ ਆ ਤੇ ਅੱਗੇ ਜਾ ਕੇ ਕਿਤੇ ਵਧੀਆ ਸੀਟ 'ਤੇ ਬੈਠਣਾ।
ਵਧੀਆ ਸੈਰ ਬਾਹਲੀ
ਤੇ ਜ਼ਰੂਰ ਆਪਦਾ ਇੱਕ ਵਾਰ ਉਹਨਾਂ ਨੂੰ ਐਕਸਪੀਰੀਅੰਸ ਦਿਓ। ਤੇ
ਜ਼ਿੰਦਗੀ 'ਚ। ਜਾਣੀ ਮੈਂ ਇਹਦਾ ਡੈਡੀ ਫੌਜ 'ਚ ਰਿਹਾ, ਉਹਨੇ ਨਹੀਂ ਸੀ ਕਦੇ ਘੁਮਾਇਆ, ਤੇ ਫਿਰ ਪੁਲਿਸ 'ਚ ਰਿਹਾ, ਫਿਰ ਨਹੀਂ ਸੀ ਘੁਮਾਇਆ।
ਹਾਂ,
ਪੁੱਤਾਂ ਨੇ ਘੁਮਾਤਾ ਮੈਨੂੰ, ਆਸਟ੍ਰੇਲੀਆ ਦਿਖਾ।
Thanks.
ਜਿਹੜੇ ਲੋਟ ਘੁਮਾਤਾ, ਮਤਲਬ ਟਰੈਵਲਿੰਗ ਲਈ ਕਿ ਸਿਰ ਘੁਮਾਤਾ?
ਅੱਛਾ।
ਵਧੀਆ ਆਸਟ੍ਰੇਲੀਆ ਤਿੰਨ ਵਾਰੀ ਦਿਖਾਤਾ, ਹੁਣ ਆਸਟ੍ਰੇਲੀਆ ਤਿੰਨ ਵਾਰੀ ਦੇਖ ਲਿਆ।
ਜਹਾਜ਼ 'ਚ ਮੈਨੂੰ ਲੱਗਦਾ ਨਹੀਂ ਉਦੋਂ ਬੈਠਾ ਹੋਣਾ ਕੋਈ, ਹਨਾ।
ਨਾ, ਜਹਾਜ਼ ਐਂ ਦੇਖਦੇ ਹੁੰਦੇ ਵੀ ਉਹ ਜਹਾਜ਼ ਜਾਂਦਾ।
ਹੁਣ ਇਹ ਕੁਛ ਕੁ ਲਾਸਟ ਗੱਲਾਂ ਹੀ ਨੇ ਬਸ, ਆਪਾਂ ਸਮਾਪਤ ਕਰਨ ਲੱਗੇ ਹਾਂ ਕਿਉਂਕਿ ਪੋਡਕਾਸਟ ਜ਼ਿਆਦਾ ਵੱਡਾ ਹੋ ਜਾਣਾ। 15-20 ਮਿੰਟ ਦਾ ਹੀ ਆਪਾਂ ਰੱਖਣਾ, ਜ਼ਿਆਦਾ ਨਹੀਂ ਰੱਖਣਾ। ਤੇ ਲਾਸਟ ਬਾਰੇ ਵੀ ਤੂੰ ਨਵੀਂ ਜਨਰੇਸ਼ਨ ਨੂੰ ਕੁਛ, ਜਿਹੜੇ ਨਵੇਂ ਜਵਾਕ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੀ ਆ?
ਤਾਂ ਕਹਿੰਦਾ ਵੀ ਕੰਮ ਕਰੋ, ਮਿਹਨਤ ਕਰੋ, ਹਨਾ, ਮਾਂ ਪਿਓ ਨੂੰ ਸੁੱਖ ਦਿਓ, ਲੜਾਈ ਝਗੜੇ ਨਾ ਕਰੋ। ਮਾਂ ਪਿਓ ਨੂੰ ਸਾਰੀ ਜ਼ਿੰਦਗੀ ਤੁਹਾਡਾ ਉਹ ਸੁੱਖਾਂ ਸੁੱਖ ਦਾ, ਇਹਨਾਂ ਦੀਆਂ ਅਸੀਸਾਂ ਲੱਗਦੀਆਂ ਨੇ, ਇਹਨਾਂ ਦੀਆਂ ਅਸੀਸਾਂ ਲੱਗਦੀਆਂ।
ਸਾਨੂੰ ਕਈ ਗੱਲਾਂ ਯਾਦ ਨੇ, ਜਿਵੇਂ ਸਾਡੀ ਬੇਬੇ ਬਹੁਤ ਪਾਠ ਸੁੱਖਦੀ ਸੀ ਸਾਡੇ ਲਈ, ਹੈ ਨਾ, ਵੀ ਕੋਈ ਕਾਮਯਾਬ ਹੋ ਜੇ।
ਹੂੰ
ਅਸੀਂ ਕਹਿ ਦਿੰਦੇ ਸੀ ਵੀ ਸਾਤੋਂ ਪਾਠ ਨਹੀਂ ਹੋ ਰਿਹਾ, ਮੰਮੀ ਕਹਿੰਦੀ ਚੱਲ ਮੈਂ ਕਰ ਲੂੰਗੀ ਤੁਹਾਡੇ ਵੰਡੇ ਦਾ, ਤੁਸੀਂ ਮੈਨੂੰ, ਮੈਂ ਹੈ ਨਾ ਇੱਦਾਂ। ਜਿਹੜੇ ਮੁੰਡੇ ਵੀ ਨਸ਼ਿਆਂ 'ਤੇ ਲੱਗੀ ਜਾਂਦੇ ਆ, ਮਤਲਬ ਬੇਰੁਜ਼ਗਾਰੀ ਕਰਕੇ,
ਉਹਨਾਂ ਨੂੰ ਕੀ।
ਹੂੰ।
ਉਹਨਾਂ ਨੂੰ ਵੀ?
ਵੀ ਨਾ ਉਹ ਆਪਦਾ ਕੰਮ ਮਿਹਨਤ ਕਰਨ, ਨਸ਼ੇ ਕਿਉਂ ਕਰਨ? ਮਿਹਨਤ ਕਰਨ, ਆਪਦਾ ਵਧੀਆ ਕੰਮ ਕਰਕੇ ਮਾਂ ਪਿਓ ਨੂੰ ਸੁੱਖ ਦੇਣ। ਮਾਂ ਪਿਓ ਮਗਰੋਂ ਤੜਫਦੇ ਨੇ, ਨਸ਼ੇ ਖਾ ਕੇ, ਗੋਲੀਆਂ ਖਾ ਕੇ ਮਰੀ ਜਾਂਦੇ ਨੇ। ਮਾਂ ਪਿਓ ਦੇ ਮਗਰੋਂ ਕਿਹੜਾ ਕੋਈ ਜੂਨ ਹੁੰਦੀ ਹੈ। ਹਮ,
ਇਹ ਹੈਗੇ ਸੀ ਇਮੋਸ਼ਨਲ ਗੱਲਾਂ, ਇਹਨੂੰ ਦਿਲ ਤੇ ਨਹੀਂ ਲਾਉਣਾ, ਠੀਕ ਹੈ। ਤੇ ਆਪਣੀ ਚਾਹ ਵੀ ਮੁੱਕ ਗਈ ਤੇ ਆਪਾਂ ਪੋਡਕਾਸਟ ਵੀ ਖਤਮ ਕਰਨ ਲੱਗੇ ਆ ਹੁਣ।
ਵੀ ਵਧੀਆ ਵਧੀਆ ਵੀ ਹੁਣ।
ਤੇ ਬੇਬੇ ਨਾਲ ਸਾਡੀਆਂ ਗੱਲਾਂ ਸੀ ਕੁਛ ਕੁ ਇਹ, ਤੇ ਹਜੇ ਸਾਡਾ ਇਹ ਪਹਿਲਾ ਪੋਡਕਾਸਟ ਆ। ਪੋਡਕਾਸਟ ਪਤਾ ਨਹੀਂ ਕੀ ਹੈ ਇਹ, ਕੀ ਨਹੀਂ ਹੈਗਾ ਨਾ, ਪਰ ਆਪਾਂ ਇਹਨੂੰ ਜਿਵੇਂ ਲੋਕ ਪੋਡਕਾਸਟ ਕਹਿੰਦੇ ਆ ਤੇ ਆਪਾਂ ਪੋਡਕਾਸਟ ਹੀ ਕਹਾਂਗੇ। ਤੇ ਲਾਸਟ ਗੱਲਾਂ ਨੇ, ਬਸ ਇੱਥੇ ਆਪਾਂ ਸਮਾਪਤੀ ਕਰਨ ਲੱਗੇ ਆ, ਹੈ ਨਾ ਅੰਮੀ?
ਹੂੰ।
ਚੱਲ ਦੇ ਹਾਈ ਫਾਈ ਕਰੀਏ।
ਦਿਨ ਦੁੱਗਣੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ ਇਹਨਾਂ ਨੂੰ। ਹਾਂ, ਹੱਸਦੇ ਖੇਡਦੇ ਰਹਿਣ ਬਸ ਮਾਂ ਪਿਓ ਦੇ
ਤੇ ਹਾਂ, ਮਤਲਬ ਭੈਣ ਭਰਾ ਨਾਲ ਹਮੇਸ਼ਾ ਜੁੜ ਕੇ ਰਹੋ, ਹੈ ਨਾ।
ਜੁੜ ਕੇ ਰਹੋ, ਹਾਂ, ਪਿਆਰ ਨਾਲ ਰਹੋ।
ਹਾਂ, ਜਿਹੜੀ ਘਰ ਵਾਲੀ ਨਾਲ ਵੀ ਵਧੀਆ ਰਹੋ।
ਹਾਂ।
जान दे देंगे इसके लिए, क्या बात कर रहे हो आप?
ਤੀਵੀਂ ਆਦਮੀ ਦਾ ਵਧੀਆ ਪਿਆਰ ਰਹੇ, ਭੈਣ ਭਾਈਆਂ ਦਾ ਪਿਆਰ ਰਹੇ। ਹੋਰ ਜ਼ਿੰਦਗੀ 'ਚ ਕੀ ਹੈ ਇੱਥੇ?
ਸਹੀ,
ਲੜਾਈ ਝਗੜੇ ਆ ਬਸ, ਉਹ ਲੜਾਈ ਝਗੜੇ ਨਾ ਕਰੋ, ਪਿਆਰ ਨਾਲ ਰਹੋ ਬਸ।
ਹਾਂ ਸਹੀ। ਚਲੋ ਮਿਲਦੇ ਆ ਅੰਮੀ, ਸਾਰਿਆਂ ਨੂੰ ਕਹਿ ਦਿੰਦੇ ਸਤਿ ਸ੍ਰੀ ਅਕਾਲ।
ਚਲੋ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।